ਪਰਮਾਤਮਾ ਤਾਂ ਸਿਰਫ ਮਿਲਾਉਣ ਦਾ ਕੰਮ ਕਰਦਾ ਹੈ। ਰਿਸ਼ਤਿਆਂ ਵਿੱਚ ਦੂਰੀਆਂ ਜਾਂ ਨੇੜਤਾ ਵਧਾਉਣ ਦਾ ਕੰਮ ਤਾਂ ਮਨੁੱਖ ਆਪ ਕਰਦਾ ਹੈ। ਜੇ ਆਪਾਂ ਰਿਸ਼ਤਿਆਂ ਦੀ ਕਦਰ ਨਾ ਕਰੀਏ ਤਾਂ ਰਿਸ਼ਤਿਆਂ ਵਿੱਚ ਦੂਰੀਆਂ ਵੱਧ ਜਾਂਦੀਆਂ ਹਨ। ਸਾਨੂੰ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ, ਉਸ ਨਾਲ ਰਿਸ਼ਤਿਆਂ ਵਿੱਚ ਨੇੜਤਾ ਵੱਧਦੀ ਹੈ। ਕਈ ਵਾਰ ਤੁਸੀਂ ਕਿਸੇ ਰਿਸ਼ਤੇ ਨੂੰ ਛੱਡਣਾ ਨਹੀਂ ਚਾਹੁੰਦੇ ਹੁੰਦੇ, ਪਰ ਸਾਹਮਣੇ ਵਾਲਾ ਮਾਹੌਲ ਹੀ ਇਹੋ ਜਿਹਾ ਬਣਾ ਦਿੰਦਾ ਹੈ ਕਿ ਤੁਸੀਂ ਛੱਡਣ ਲਈ ਮਜਬੂਰ ਹੋ ਜਾਵੋ ਤੇ ਸਾਰਾ ਇਲਜ਼ਾਮ ਵੀ ਤੁਹਾਡੇ 'ਤੇ ਆ ਜਾਂਦਾ ਹੈ। ਜਿਵੇਂ ਦੇ ਹੈ ਉਵੇਂ ਦੇ ਹੀ ਰਹੋ। ਦਿਖਾਵੇ ਜੱਗ ਮੂਹਰੇ ਚੱਲਦੇ ਨੇ, ਰੱਬ ਮੂਹਰੇ ਨਹੀਂ। ਇਸ ਦੁਨੀਆ ਵਿੱਚ ਦਿਖਾਵੇ ਕਰਨ ਦੀ ਲੋੜ ਨਹੀਂ ਜ਼ਿਆਦੇ। ਦਿਖਾਵੇ ਕਰਨ ਵਾਲੇ ਨੂੰ ਲੋਕ ਫੁਕਰਾ ਕਹਿੰਦੇ ਹਨ। ਨੇਕੀ ਕੀਤੀ ਕਦੇ ਵਿਅਰਥ ਨਹੀਂ ਜਾਂਦੀ। ਇਹ ਕਦੋਂ ਕਿੱਥੇ ਕਿਹੜੇ ਰੂਪ ਵਿੱਚ ਸਾਡੇ ਸਾਹਮਣੇ ਆ ਜਾਵੇ, ਇਹ ਸਿਰਫ ਪਰਮਾਤਮਾ ਹੀ ਜਾਣਦਾ ਹੈ। ਪਰਮਾਤਮਾ ਤੋਂ ਹਮੇਸ਼ਾ ਦੋ ਹੀ ਚੀਜ਼ਾਂ ਮੰਗੋ, ਇੱਕ ਤੰਦਰੁਸਤੀ, ਦੂਜਾ ਸਰਬੱਤ ਦਾ ਭਲਾ। ਕਿਉਂਕਿ ਜੇ ਤੰਦਰੁਸਤੀ ਹੈ ਤਾਂ ਸਭ ਦਾ ਸਭ ਕੁਝ ਹੈ। ਜੇ ਸਰਬੱਤ ਦਾ ਭਲਾ ਮੰਗਾਂਗੇ ਤਾਂ ਆਪਣਾ ਭਲਾ ਆਪੇ ਹੋ ਜਾਣਾ ਹੈ। ਉਹ ਕਰਦਾ ਹੈ ਤੇ ਉਹੀ ਕਰਵਾਉਂਦਾ ਹੈ। ਕਿਉਂ ਬੰਦਿਆ ਤੂੰ ਘਬਰਾਉਂਦਾ ਏਂ? ਇੱਕ ਸਾਹ ਵੀ ਨਹੀਂ ਹੈ ਤੇਰੇ ਵੱਸ ਵਿੱਚ। ਉਹੀ ਸਵਾਉਂਦਾ ਹੈ, ਉਹੀ ਜਗਾਉਂਦਾ ਹੈ। ਜੋ ਕੁਝ ਵੀ ਚੰਗੇ ਲਈ ਕਰਵਾਉਂਦਾ ਹੈ, ਪਰਮਾਤਮਾ ਹੀ ਕਰਾਉਂਦਾ ਹੈ। ਇਨਸਾਨ ਦੇ ਵੱਸ ਵਿੱਚ ਕੁਝ ਵੀ ਨਹੀਂ। ਕੋਈ ਦੁੱਖ ਜਾਂ ਤੁਹਾਡਾ ਦਿਲ ਦੁਖਾਵੇ ਤਾਂ ਤੁਸੀਂ ਬੁਰਾ ਨਾ ਮੰਨਿਆ ਕਰੋ ਤੇ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਕਿ ਰੱਬਾ, ਇਹੋ ਜਿਹੇ ਲੋਕਾਂ ਨੂੰ ਅਕਲ ਬਖਸ਼ ਤਾਂ ਜੋ ਅੱਗੇ ਹੋਰ ਕਿਸੇ ਨੂੰ ਦੁਖੀ ਨਾ ਕਰਨ ਅਤੇ ਕਿਸੇ ਦਾ ਦਿਲ ਨਾ ਦੁਖਾਉਣ। ਪਕੜ ਲੈ ਮੇਰਾ ਹੱਥ ਰੱਬਾ, ਦੁਨੀਆ ਵਿੱਚ ਭੀੜ ਭਾਰੀ ਹੈ, ਕਿਤੇ ਮੈਂ ਖੋ ਨਾ ਜਾਵਾਂ, ਇਹ ਜ਼ਿੰਮੇਵਾਰੀ ਤੇਰੀ ਹੈ। ਪਰਮਾਤਮਾ ਮੇਰਾ ਸਦਾ ਹੱਥ ਫੜ ਕੇ ਰੱਖੀਂ, ਸੰਸਾਰ 'ਚ ਭੀੜ ਬਹੁਤ ਜ਼ਿਆਦਾ ਹੈ, ਕਿਤੇ ਮੈਂ ਰੁਲ ਨਾ ਜਾਵਾਂ। ਜਦੋਂ ਦੁੱਖਾਂ ਦੀ ਬਾਰਿਸ਼ ਹੁੰਦੀ ਹੈ ਤਾਂ ਸਭ ਭੱਜ ਜਾਂਦੇ ਹਨ। ਸਿਰਫ ਅਕਾਲ ਪੁਰਖ ਹੀ ਤੁਹਾਡੇ ਨਾਲ ਰਹਿਮਤ ਦੀ ਛਤਰੀ ਲੈ ਕੇ ਖੜ੍ਹਦਾ ਹੈ। ਸੱਚੇ ਮਨ ਨਾਲ ਕੀਤੀ ਅਰਦਾਸ ਦਾ ਮੁੱਲ ਹੁੰਦਾ ਹੈ। ਜੇਕਰ ਨੀਤਾਂ ਸਾਫ਼ ਤਾਂ ਰੱਬ ਕਿਤੇ ਵੀ ਭਾਗ ਲਾ ਦਿੰਦਾ ਹੈ। ਨੀਤਾਂ ਸਾਫ਼ ਦਾ ਹੀ ਮੁੱਲ ਮਿਲਦਾ ਹੈ। ਨੀਤਾਂ ਸਾਫ਼ ਨੇ ਤਾਂ ਸਾਨੂੰ ਪਰਮਾਤਮਾ ਵੱਲੋਂ ਫਲ ਮਿਲਦਾ ਹੈ।
ਤੁਹਾਡਾ ਧਰਮ ਚਾਹੇ ਕੋਈ ਵੀ ਹੋਵੇ, ਬਸ ਤੁਹਾਡੇ ਕਰਮ ਚੰਗੇ ਹੋਣੇ ਚਾਹੀਦੇ ਨੇ, ਕਿਉਂਕਿ ਪਰਮਾਤਮਾ ਸਿਰਫ ਕਰਮਾਂ ਦੇਖਦਾ ਹੈ, ਧਰਮ ਨਹੀਂ। ਪਰਮਾਤਮਾ ਸਿਰਫ ਚੰਗੇ ਕਰਮਾਂ ਵਾਲਿਆਂ ਨੂੰ ਦਾ ਹੀ ਸਾਥ ਦਿੰਦਾ ਹੈ। ਮੈਨੂੰ ਮੇਰੇ ਕਰਮਾਂ 'ਤੇ ਭਰੋਸਾ ਨਹੀਂ, ਪਰ ਤੇਰੀਆਂ ਰਹਿਮਤਾਂ 'ਤੇ ਭਰੋਸਾ ਹੈ। ਮੇਰੇ ਕਰਮਾਂ ਵਿੱਚ ਤੇ ਕਮੀ ਹੋ ਸਕਦੀ ਹੈ ਵਾਹਿਗੁਰੂ, ਪਰ ਤੇਰੀਆਂ ਰਹਿਮਤਾਂ ਵਿੱਚ ਨਹੀਂ।